ਇੱਕ ਬਹੁਤ ਵਧੀਆ, ਤੁਹਾਡਾ ਵੀ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਹੈ ਕਿ ਜਿਹੜੇ ਹਰ ਰੋਜ਼ ਇਸ ਨੂੰ ਕਵਰ ਕਰਦੇ ਹੋ ਔਰ ਲੋਕਾਂ ਦੇ ਵਿੱਚ ਇਸ ਚੀਜ਼ ਦੀ ਇੱਕ ਬਹੁਤ ਵੱਡੀ ਪੋਜ਼ਿਟਿਵਿਟੀ ਹੈ, ਕਿਉਂਕਿ ਪਿਛਲੇ ਸਮਿਆਂ ਦੇ ਵਿੱਚ ਜਿਸ ਤਰੀਕੇ ਦੇ ਨਾਲ ਨਸ਼ਿਆਂ ਤੋਂ ਤਕਰੀਬਨ ਹਰ ਘਰ ਗ੍ਰਸਤ ਹੋਇਆ ਸੀਗਾ, ਪੰਜਾਬ ਦਾ ਹਰ ਘਰ ਦੁਖੀ ਹੋਇਆ ਸੀਗਾ, ਇਸ ਮੁਹਿੰਮ ਨੂੰ ਅੱਜ ਪੂਰੇ ਪੰਜਾਬ ਦੇ ਵਿੱਚ ਐਪਰੀਸੀਏਸ਼ਨ ਹੈ ਜਿਹੜੀ ਉਹ ਵੱਡੇ ਪੱਧਰ ਦੇ ਉੱਪਰ ਮਿਲ ਰਹੀ ਹੈ। ਇਸ ਬਿਮਾਰੀ ਤੋਂ, ਇਸ ਕੈਂਸਰ ਤੋਂ ਪੰਜਾਬ ਦੇ ਤਿੰਨ ਕਰੋੜ ਲੋਕ ਔਰ ਸਾਡੀ ਸਮੁੱਚੀ ਪਾਰਟੀ, ਸਾਡੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਮਾਨ ਸਾਹਿਬ, ਤੁਸੀਂ, ਅਸੀਂ ਸਾਰੇ ਹੀ ਬੜੇ ਲੰਬੇ ਸਮੇਂ ਤੋਂ ਇਸ ਨੂੰ ਜੜੋਂ ਪੱਟਣ ਦੇ ਲਈ ਕਾਰਜਰਤ ਸੀਗੇ ਔਰ ਪਿਛਲੇ ਤਿੰਨ ਸਾਲਾਂ ਦੇ ਵਿੱਚ ਪੰਜਾਬ ਸਰਕਾਰ ਨੇ ਬਹੁਤ ਵੱਡੇ ਐਫਰਟਸ ਕੀਤੇ ਵੀ, ਪਰ ਮੈਂ ਇਹ ਸਮਝਦਾ ਕਿ ਹੁਣ ਸਮਾਂ ਆ ਗਿਆ ਸੀਗਾ ਕਿ ਲਾਸਟ ਪੁਸ਼, ਲਾਸਟ ਹੱਲ ਹੈ ਜਿਹੜਾ ਉਹ ਮਾਰਿਆ ਜਾਵੇ ਔਰ ਉਸ ਦੇ ਤਹਿਤ ਹੀ ਇਹ ਜੋ ਡਰਾਈਵ ਹੈ ਚੱਲ ਰਹੀ ਹੈ, ਯੁੱਧ ਨਸ਼ਿਆਂ ਵਿਰੁੱਧ, ਵਾਰ ਅਗੇਂਸਟ ਡਰੱਗਸ। ਔਰ ਮੈਂ ਸਮਝਦਾ ਕਿ ਇਹ final nail in the coffin of drug peddlers, drug smugglers ਹੋਣ ਜਾ ਰਿਹਾ, ਉਹਨਾਂ ਦੇ ਡਰੱਗ ਸਮਗਲਰਾਂ ਦੇ ਤੇ ਉਹਨਾਂ ਨੂੰ ਪਿਛਲੇ ਸਮੇਂ ਦੇ ਵਿੱਚ ਸਰਕਾਰਾਂ ਦੇ ਵਿੱਚ ਪੁਸ਼ਤ ਪਨਾਹੀਆਂ ਦੇਣ ਵਾਲਿਆਂ ਦੇ ਕਫਨ ਦੇ ਵਿੱਚ ਇੱਕ ਆਖਰੀ ਕਿੱਲ ਵਜੋਂ ਇਹ ਡਰਾਈਵ ਹੈ ਜਿਹੜੀ ਇਹ ਸਾਬਤ ਹੋਣ ਜਾ ਰਹੀ ਹੈ। ਜੇ ਹੁਣ ਤੱਕ ਦੇ ਦੀ ਅਚੀਵਮੈਂਟਸ ਦੀ ਗੱਲ ਕਰੀਏ ਤੇ ਹੁਣ ਤੱਕ ਇੱਕ ਤਾਰੀਖ ਤੋਂ ਸ਼ੁਰੂ ਕਰਕੇ ਅੱਜ ਤੱਕ ਗਿਆਰਾਂ ਸੌ ਤਰੇਹਠ ਐਨਡੀਪੀਐਸ ਦੇ ਕੇਸਿਸ ਨੇ ਜਿਹੜੇ ਉਹ ਦਰਜ ਹੋ ਚੁੱਕੇ ਨੇ। ਜਿਹੜੀਆਂ ਹੁਣ ਤੱਕ ਅਰੈਸਟ ਨੇ ਡਰੱਗ ਸਮਗਲਰਸ ਦੀਆਂ, ਪੈਡਲਰਸ ਦੀਆਂ, ਉਹ ਸੋਲਾਂ ਸੌ ਪੰਦਰਾਂ ਉਹਨਾਂ ਦੀਆਂ ਅਰੈਸਟਾਂ ਹੋ ਚੁੱਕੀਆਂ ਨੇ। ਇਹ ਲੋਕ ਸੋਲਾਂ ਸੌ ਪੰਦਰਾਂ ਗੁਨਾਹਗਾਰ ਨੇ ਜਿਹੜੇ ਉਹ ਸਲਾਖਾਂ ਦੇ ਪਿੱਛੇ ਜਾ ਚੁੱਕੇ ਨੇ। ਇਸੇ ਤਰੀਕੇ ਦੇ ਨਾਲ ਜਿਹੜੇ ਪੁਲਿਸ ਦੇ ਨਾਲ ਕੋਈ ਐਨਕਾਊਂਟਰ ਹੁੰਦਾ ਤੇ ਪੁਲਿਸ ਉਹਦੇ ਚ ਰਿਟੈਲੀਏਟਰੀ ਆਪਦੀ ਸੈਲਫ ਡਿਫੈਂਸ ਦੇ ਵਿੱਚ ਫਾਇਰਿੰਗ ਕਰਦੀ ਹੈ, ਉਹਨਾਂ ਮੁੱਠਭੇੜਾਂ ਦੇ ਵਿੱਚ ਇੱਕੀ ਪੈਡਲਰਸ ਨੇ ਜਿਹੜੇ ਸਮਗਲਰਸ ਨੇ, ਨਸ਼ਾ ਤਸਕਰ ਨੇ, ਉਹ ਫੱਟੜ ਹੋ ਚੁੱਕੇ ਨੇ। ਔਰ ਹੁਣ ਤੱਕ ਸਤਾਈ ਘਰਾਂ ਦੀਆਂ ਡੈਮੋਲੀਸ਼ਨਸ ਜਿਹੜੇ ਜਿਨ੍ਹਾਂ ਲੋਕਾਂ ਨੇ ਪਿਛਲੀਆਂ ਸਰਕਾਰਾਂ ਦੀ ਪੁਸ਼ਤ ਪਨਾਹੀ ਦੀ ਵਜ੍ਹਾ ਕਰਕੇ ਸਰਕਾਰੀ ਜ਼ਮੀਨਾਂ ਦੇ ਉੱਪਰ ਇਲੀਗਲ ਆਕੂਪੈਂਟ ਸੀਗੇ, ਕਬਜ਼ੇ ਕੀਤੇ ਹੋਏ ਸੀਗੇ ਤੇ ਫਿਰ ਇਹਨਾਂ ਇਸ ਨਸ਼ੇ ਦੇ ਕਾਰੋਬਾਰ ਦੇ ਜ਼ਰੀਏ ਉਹਦੇ ਉੱਪਰ ਮਹਿਲ ਉਸਾਰੇ ਸੀਗੇ, ਉਹਨਾਂ ਦੇ ਮਹਿਲਾਂ ਨੂੰ ਇਸ ਜ਼ਹਿਰ ਦੇ ਕਾਰੋਬਾਰ ਨਾਲ ਉਸਰੇ ਮਹਿਲਾਂ ਨੂੰ ਨੂੰ ਧੂੜ ਚਟਾਈ ਜਾ ਚੁੱਕੀ ਹੈ। ਸਤਾਈ ਜਿਹੜੇ ਡੈਮੋਲੀਸ਼ਨਸ ਨੇ ਉਹ ਹੋ ਚੁੱਕੀਆਂ ਨੇ। ਇਸੇ ਤਰੀਕੇ ਨਾਲ ਹੁਣ ਤੱਕ ਗਿਆਰਾਂ ਸੌ ਪੰਦਰਾਂ ਜਿਹੜਾ ਕਿਲੋ ਗਿਆਰਾਂ ਸੌ ਪੰਦਰਾਂ ਕਿਲੋ ਜੋ ਨਸ਼ਾ ਹੈ ਉਹ ਬਰਾਮਦ ਕੀਤਾ ਜਾ ਚੁੱਕਿਆ ਹੈ, ਰਿਕਵਰ ਕੀਤਾ ਜਾ ਚੁੱਕਿਆ ਹੈ। ਤਕਰੀਬਨ ਸੱਤ ਲੱਖ ਦੇ ਕਰੀਬ ਗੋਲੀਆਂ ਜਾਂ ਕੈਪਸੂਲ ਉਹ ਰਿਕਵਰ ਕੀਤੇ ਜਾ ਚੁੱਕੇ ਨੇ। ਤਕਰੀਬਨ ਤਕਰੀਬਨ ਸੱਠ ਲੱਖ ਰੁਪਏ ਦੀ ਜਿਹੜੀ ਡਰੱਗ ਮਨੀ ਹੈ ਉਹ ਇਹਨਾਂ ਤਸਕਰਾਂ ਤੋਂ, ਪੈਡਲਰਸ ਤੋਂ ਉਹ ਰਿਕਵਰ ਕੀਤੀ ਜਾ ਚੁੱਕੀ ਹੈ ਔਰ ਹੁਣ ਤੱਕ ਤਕਰੀਬਨ ਗਿਆਰਾਂ ਸਾਢੇ ਗਿਆਰਾਂ ਸੌ ਦੇ ਕਰੀਬ ਸੰਪਰਕ ਮੁਹਿੰਮਾਂ ਨੇ ਜਿਹੜੀਆਂ ਉਹ ਸਿਵਿਲੀਅਨਸ ਦੇ ਨਾਲ, ਸਿਵਲ ਸੁਸਾਇਟੀ ਦੇ ਨਾਲ, ਸਕੂਲਾਂ ਦੇ ਵਿੱਚ ਸਟੂਡੈਂਟਸ ਦੇ ਨਾਲ ਅਵੇਅਰਨੈਸ ਕੈਂਪੇਨਸ ਨੇ ਜਿਹੜੀਆਂ ਉਹ ਕੀਤੀਆਂ ਜਾ ਚੁੱਕੀਆਂ ਨੇ, ਤਾਂ ਕਿ ਇੱਕ ਹੋਲਿਸਟਿਕ ਤਿੰਨ ਸੌ ਸੱਠ ਡਿਗਰੀਜ਼ ਪਲਾਨ ਹੈ ਜਿਹੜਾ, ਉਹਦੇ ਤਹਿਤ ਇਹ ਸਾਰਾ ਕੁਝ ਚੱਲ ਰਿਹਾ ਕਿ ਇੱਕ ਪਾਸੇ ਜਿੱਥੇ ਪੁਲਿਸ ਐਨਫੋਰਸਮੈਂਟ ਕਰ ਰਹੀ ਹੈ, ਸਮਗਲਰਸ ਦੇ ਉੱਪਰ, ਪੈਡਲਰਸ ਦੇ ਉੱਪਰ ਸਖਤੀ ਕਰ ਰਹੀ ਹੈ, ਦੂਜੇ ਪਾਸੇ ਅਵੇਅਰਨੈਸ ਹੈ ਜਿਹੜੀ ਸਮਾਜ ਨੂੰ ਉਹ ਕੀਤੀ ਜਾ ਰਹੀ ਹੈ ਔਰ ਖਾਸ ਤੌਰ ਤੇ ਯੰਗਸਟਰਸ ਨੂੰ, ਬੱਚਿਆਂ ਨੂੰ ਸਕੂਲਾਂ ਦੇ ਵਿੱਚ, ਔਰ ਉਹਦੇ ਨਾਲ ਨਾਲ de addiction centres, ਓਟ ਸੈਂਟਰਸ ਔਰ ਜੋ ਜੋ ਰੀਹੈਬਿਲਿਟੇਸ਼ਨ ਸੈਂਟਰਸ ਨੇ, ਉਹਨਾਂ ਦੇ ਵਿੱਚ ਜਿਹੜੇ ਉਹ ਲੋਕ ਜਿਹੜੇ ਨਸ਼ਾ ਛੱਡਣਾ ਚਾਹੁੰਦੇ ਨੇ ਤੇ ਉਹਨਾਂ ਨੂੰ ਕ੍ਰਿਮੀਨਲ ਨਾ ਟਰੀਟ ਕਰਕੇ ਅਸੀਂ ਐਜ਼ ਮਰੀਜ਼ ਟਰੀਟ ਕਰ ਰਹੇ ਤੇ ਉਹਨਾਂ ਦੀ ਸਾਂਭ ਸੰਭਾਲ ਹੈ ਜਿਹੜੀ ਉਹ ਹੋ ਰਹੀ ਹੈ। ਸੋ ਇਹ ਸਾਰੇ ਇੱਕ ਤਿੰਨ ਸੌ ਸੱਠ ਡਿਗਰੀ ਪਲਾਨ ਹੈ ਜਿਹੜਾ ਉਹ ਬਣਿਆ ਹੋਇਆ, ਜਿਹਦੇ ਤਹਿਤ ਇਹ ਸਾਰਾ ਕੰਮ ਹੋ ਰਿਹਾ। ਔਰ ਮੈਂ ਇਹ ਮੰਨ ਕੇ ਚੱਲਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਨਸ਼ਿਆਂ ਨੂੰ ਆਪਾਂ ਸਾਰਿਆਂ ਨੇ ਰਲ ਮਿਲ ਕੇ, ਮੈਂ ਫੇਰ ਇਹ ਦੁਬਾਰਾ ਰਿਪੀਟ ਕਰੂੰਗਾ ਕਿ ਇਹ ਕਹੀਏ ਕਿ ਇਕੱਲਾ ਸਰਕਾਰ ਇਹ ਕਰ ਲੂਗੀ, ਨਾ, ਮੈਂ ਅਪੀਲ ਕਰਦਾ ਪੰਜਾਬ ਦੇ ਤਿੰਨ ਕਰੋੜ ਪੰਜਾਬ ਵਾਸੀਆਂ ਨੂੰ ਕਿ ਸਾਡੀ ਇਸ ਮੁਹਿੰਮ ਦੇ ਨਾਲ ਹਰ ਘਰ ਜੁੜੇ, ਹਰ ਪਰਿਵਾਰ ਜੁੜੇ, ਕਿਉਂਕਿ ਜੇ ਉੱਥੋਂ ਸਪੋਰਟ ਮਿਲੂਗੀ ਤਾਂ ਹੀ ਸਰਕਾਰ ਜਾਂ ਪੁਲਿਸ ਕੁਝ ਕਰ ਸਕੂਗੀ। ਸਾਰੀਆਂ ਸਮਾਜਿਕ, ਸਾਰੀਆਂ ਸਿਆਸੀ, ਧਾਰਮਿਕ ਆਰਗੇਨਾਈਜੇਸ਼ਨਸ ਨੂੰ, ਐਨਜੀਓਜ਼ ਨੂੰ ਬੇਨਤੀ ਕਰੂੰਗਾ ਕਿ ਉਹ ਇਸ ਮੁਹਿੰਮ ਦੇ ਵਿੱਚ ਜੁੜਨ ਤਾਂ ਕਿ ਆਪਾਂ ਇਸ ਨਸ਼ਿਆਂ ਦੇ ਕੋਹੜ ਨੂੰ ਆਪਾਂ ਜੜੋਂ ਖਤਮ ਹੈ ਜਿਹੜਾ ਉਹ ਕਰ ਸਕੀਏ। ਸੋ ਤੁਸੀਂ ਹਰ ਰੋਜ਼ ਇਸ ਨੂੰ ਵੱਡੇ ਪੱਧਰ ਦੇ ਉੱਪਰ ਕਵਰੇਜ ਦਿੰਦੇ ਹੋ ਔਰ ਮੈਂ ਸਮਝਦਾ ਕਿ ਲੋਕਾਂ ਦੇ ਵਿੱਚ ਹੁਣ ਇੱਕ ਵਿਸ਼ਵਾਸ ਬਣਦਾ ਜਾ ਰਿਹਾ ਹੈ ਕਿ ਹੁਣ ਸਰਕਾਰ ਨੇ ਤਹੱਈਆ ਕਰ ਰੱਖਿਆ ਕਿ ਇਸ ਨਸ਼ਿਆਂ ਦੇ ਕੋਹੜ ਨੂੰ ਖਤਮ ਕਰਨਾ, ਤੇ ਉਹਦਾ ਬਹੁਤ ਸਪੋਰਟ ਸਿਸਟਮ ਹੈ ਜਿਹੜਾ ਉਹ ਲੋਕਾਂ ਵੱਲੋਂ ਵੀ ਮਿਲ ਰਿਹਾ, ਜਿਹਦੇ ਲਈ ਤੁਹਾਡਾ ਮੀਡੀਆ ਦਾ ਤੇ ਸਾਰੇ ਹੀ ਸਾਥੀਆਂ ਦਾ ਜਿਹੜੇ ਇਸ ਮੁਹਿੰਮ ਦੇ ਵਿੱਚ ਜੁੜੇ ਹੋਏ ਨੇ, ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ।
ਅਮਨ ਜੀ, ਤੁਸੀਂ ਐਨਜੀਓਜ਼ ਦੀ ਗੱਲ ਕੀਤੀ ਹੈ। ਅਮਨ ਜੀ, ਤੁਸੀਂ ਐਨਜੀਓਜ਼ ਦੀ ਗੱਲ ਕੀਤੀ ਹੈ, ਤੁਸੀਂ ਕਿਹਾ ਕਿ ਐਨਜੀਓਜ਼ ਵੀ ਸਾਡੇ ਨਾਲ ਜੁੜਨ।
ਹਾਂਜੀ।